ਅੱਜ ਕੱਲ੍ਹ ਨਾ ਇੱਕ ਦੋ ਵੀਡੀਓ ਮੈਂ ਵੇਖੀਆਂ ਜਿਹੜੀਆਂ ਵਾਇਰਲ ਹੋਈਆਂ ਵੀ ਜਿਹੜਾ ਪੋਲਟਰੀ ਫਾਰਮ ਆ, ਵੀ ਪੋਲਟਰੀ ਫਾਰਮ 'ਚ ਬੱਚੇ ਨਾ ਪਾਓ, ਇਹ ਨਾ ਕਰੋ, ਉਹ ਨਾ ਕਰੋ। ਬਾਈ ਸਾਰਾ ਕੁਛ ਕਰੋ, ਐਵੇਂ ਨਾ ਗੱਲਾਂ ਬਣਾਇਆ ਕਰੋ। ਇਹ ਕਿਤੇ ਕਿਤਾਈ ਹੋ ਵੀ ਜਾਂਦੀ ਆ ਕੋਈ ਨਾ ਕੋਈ ਗੱਲਬਾਤ, ਆਪਾਂ ਇਹ ਨਹੀਂ ਕਹਿੰਦੇ ਹੁੰਦੀ ਨਹੀਂ, ਪਰ ਜਿਹੜੀ ਚੀਜ਼ ਅਸਲ 'ਚ ਜਿਹੜੀ ਜ਼ਿੰਦਗੀ 'ਚ ਜਿਵੇਂ ਰਹਿੰਦੀ ਆ ਉਵੇਂ ਉਹਨੂੰ ਮਾਹੌਲ ਨਾ ਮਿਲੂਗਾ ਤਾਂ ਬਾਈ ਨੁਕਸਾਨ ਹੋ ਜਾਂਦਾ। ਇਹਨਾਂ ਨੂੰ ਖੁੱਲ੍ਹੇ ਛੱਡਣਾ ਵੀ ਬਹੁਤ ਜ਼ਰੂਰੀ ਆ। ਇਹ ਹੁਣ ਰੱਜੇ ਪੁੱਜੇ ਸੀਗੇ ਤੇ ਮੈਂ ਫੇਰ ਵੀ ਮੈਂ ਕਿਹਾ ਚੱਲ ਠੰਡਾ ਮੌਸਮ ਆ, ਗੇੜਾ ਕੱਢ ਲੈਣਗੇ। ਹਾਏ ਓਏ ਮੇਰੇ ਰੱਬਾ, ਆਹ ਤਾਂ ਜਮਾਂ ਹੀ ਕਹਿਰ ਹੋਇਆ ਪਿਆ ਏ। ਆਹ ਵੇ ਬਈ, ਕਹਿ ਦਿੰਦੇ ਆ ਨਾ ਉਹ ਦੂਜਾ ਆਪਣਾ ਵੀ ਧਾਗਾ ਹਨਾ, ਜਾਂ ਉਹਦਾ ਰੇਹ ਦੇ ਗੱਟਿਆਂ ਦੇ ਧਾਗੇ ਜਾਂ ਰੀਲਾਂ ਰੂਲਾਂ ਜਾਂ ਹੋਰ ਆਪਾਂ ਸਿੱਟ ਦਿੰਦੇ ਆ, ਉਹਦਾ ਅਸਲ 'ਚ ਨੁਕਸਾਨ ਕਿਹਨੂੰ ਭੁਗਤਣਾ ਪੈਂਦਾ? ਉਹ ਬਈ ਜਾਨਵਰਾਂ ਨੂੰ, ਇਹਨਾਂ ਨੂੰ ਪੰਛੀਆਂ ਨੂੰ ਭੁਗਤਣਾ ਪੈਂਦਾ। ਆਹ ਵੇਖੀਏ ਧਾਗਾ ਕਿਤੇ ਇੱਥੇ ਆ ਕੇ ਬੈਠੀ ਤੇ ਇਹਦੇ 'ਚ ਅੜ ਗਿਆ, ਤੇ ਇੰਨਾ ਇਹਨੂੰ ਨਹੀਂ ਸੁਰਲੀ ਨੂੰ ਆਇਆ ਹੋਣਾ ਵੀ ਚੁੰਝਾਂ ਨਾਲ ਹੀ ਤੋੜ ਲਾਂ ਮਾੜਾ ਜਿਹਾ ਤਾਂ ਧਾਗਾ ਯਾਰ। ਆਹ ਵੇਖੀ ਲੈ, ਸੁੱਕੀ ਨਿੰਮ ਆ ਤੇ ਇਹਦੇ ਵੀ ਯਾਰ ਬੱਚੇ ਉਡੀਕਦੇ ਹੋਣੇ, ਮੈਨੂੰ ਕਿਤੇ ਪਹਿਲਾਂ ਪਤਾ ਲੱਗ ਜਾਂਦਾ। ਹਾਏ ਓਏ, ਇਹਨੂੰ ਮੈਂ ਮਰਨ ਨਹੀਂ ਦਿੰਦਾ ਸੀਗਾ। ਹੁਣ ਇਹਦਾ ਕੀ ਕਰੀਏ? ਵੇਖ ਲੈ ਯਾਰ, ਕੋਈ ਰੱਬ ਨੇ ਇਹਨੂੰ ਸਜ਼ਾ ਹੀ ਲਾਈ ਹੋਊਗੀ ਪ੍ਰਮਾਤਮਾ ਨੇ, ਹੈਂ। ਇਹ ਕਰਨੀਆਂ ਆਪਣੀਆਂ ਮਨੁੱਖਾਂ ਦੀਆਂ ਤੇ ਭਰਨੀਆਂ ਜਾਨਵਰਾਂ ਨੂੰ ਪੈਂਦੀਆਂ ਵਿਚਾਰਿਆਂ ਨੂੰ। ਹਾਏ ਓਏ ਰੱਬਾ, ਇਹੋ ਜਿਹੀ ਸਜ਼ਾ ਨਾ ਕਿਸੇ ਨੂੰ ਦੇਈਂ। ਸਾਰਿਆਂ ਦੇ ਸਾਹਮਣੇ ਫਿਰਦੀ ਹੋਊਗੀ ਤੇ ਵਿਚਾਰੀ ਨਾ ਆਵਾਜ਼ਾਂ ਵੂਜਾਂ ਤਾਂ ਇਹਨੇ ਦਿੱਤੀਆਂ ਹੋਣੀਆਂ ਵਿਚਾਰੀ ਨੇ ਵੀ ਆ ਜਾਓ, ਕੋਈ ਨਾ ਕੋਈ ਕੱਢ ਦਿਓ। ਹਾਏ ਰੱਬਾ, ਸਹੁੰ ਲੱਗੇ ਮੇਰੇ ਨਾ, ਮੈਂ ਕਿਤੇ ਆ ਹੁੰਦਾ ਕੋਲੇ, ਮੈਨੂੰ ਕਿਤੇ ਪਤਾ ਲੱਗ ਜਾਂਦਾ ਭਲਾ ਰਾਤ ਨੂੰ ਵੀ, ਤੇ ਮੈਂ ਇਹਨੂੰ ਮਰਨ ਨਹੀਂ ਦਿੰਦਾ ਸੀ ਵਿਚਾਰੀ ਨੂੰ। ਤੇ ਇਹ ਇੱਥੇ ਨਾ, ਇਹ ਬਿੱਲੀ ਕਰਕੇ ਬੈਠੀਆਂ ਹੁੰਦੀਆਂ ਇੱਥੇ, ਉੱਥੇ ਬਿੱਲੀ ਹੁੰਦੀ ਆ ਤੇ ਇੱਥੇ ਇਹ ਵਾਧੂ ਬੈਠੀਆਂ ਹੁੰਦੀਆਂ ਆ ਕੇ, ਚੀਂ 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 ਚੀਂ। ਇੱਥੇ ਹੁੰਦੀ ਬਿੱਲੀ, ਇੱਥੇ ਉਹ ਉੱਥੇ ਜਾਂ ਆਪਣੇ ਹੋ ਐਸ ਝੁੰਡ 'ਚ, ਤੇ ਇੱਥੇ ਵਾਧੂ ਹੁੰਦੀਆਂ ਇਹ ਚੀਂ ਚੀਂ ਕਰਦੀਆਂ। ਲੈ ਬੁਲਬੁਲ ਆ ਮੇਰੇ ਹਿਸਾਬ ਨਾਲ ਵਿਚਾਰੀ। ਤੇ ਅੱਜ ਦੀ ਤਾਂ ਗੱਲ ਹੈ ਨਹੀਂ ਜੀ, ਗੱਲ ਇਹ ਕਈ ਦਿਨਾਂ ਦੀ ਹੋਊਗੀ। ਬੜਾ ਯਾਰ ਪ੍ਰਮਾਤਮਾ, ਬਚਾਈ ਰੱਖੀਂ, ਇਹੋ ਜਿਹੇ ਨਾ, ਇਹੋ ਜਿਹੀ ਸਜ਼ਾ ਨਾ ਮਿਲੇ ਕਿਸੇ ਨੂੰ। ਪਤਾ ਨਹੀਂ ਕਿੰਨੀ ਤੜਫੀ ਹੋਊਗੀ ਯਾਰ ਜਾਨ ਵਿਚਾਰੀ, ਨਿੱਕੀ ਜਿਹੀ ਤਾਂ ਜਾਨ ਆ, ਨੰਨ੍ਹੀ ਜਿਹੀ। ਚਲੋ ਵੀਡੀਓ ਤਾਂ ਮੈਂ ਹੋਰ ਬਣਾਉਣੀ ਸੀ, ਚਲੋ ਦਿਲ ਜਿਹਾ ਉਦਾਸ ਹੋ ਗਿਆ। ਚਲੋ ਠੀਕ ਆ ਭਾਈ, ਵੀਡੀਓ ਨੂੰ ਸ਼ੇਅਰ ਇਸ ਕਰਕੇ ਕਰਨਾ ਵੀ ਜਿਹੜੇ ਇਹ ਧਾਗੇ ਆ ਬਾਈ ਬਣ ਕੇ, ਇਹਨਾਂ ਨੂੰ ਚੁੱਲ੍ਹਿਆਂ ਚਾਲਿਆਂ 'ਚ ਸਾੜ ਦਿਆ ਕਰੋ, ਸਿੱਟਿਆ ਨਾ ਕਰੋ। ਆਹ ਤੁਹਾਡੇ ਸਾਹਮਣੇ ਆ ਇੱਕ ਵਿਚਾਰੀ ਨੰਨ੍ਹੀ ਜਿਹੀ ਜਾਨ ਵਿਚਾਰੀ, ਉਹਦੀ ਜਾਨ ਗਈ ਹੈ ਨਾ, ਤੇ ਚੰਗਾ ਨਹੀਂ ਲੱਗਿਆ ਮੈਨੂੰ। ਤੇ ਧਾਗੇ ਧੁੱਗੇ ਬਾਈ ਯਾਰ ਨਾ ਸਿੱਟਿਆ ਕਰੋ ਨਾ, ਮਤਲਬ ਜਿੱਥੇ ਹੋਣ ਵੀ ਤੇ ਇਕੱਠੇ ਕੁੱਠੇ ਕਰਕੇ ਤੇ ਉਹਨੂੰ ਅੱਗ ਉੱਗ ਵਾਲੇ ਥਾਂ 'ਤੇ ਸਿੱਟ ਦਿਆ ਕਰੋ। ਮੇਰਾ ਤਾਂ ਦਿਲ ਉਦਾਸ ਹੋ ਗਿਆ, ਮੌਸਮ ਸੋਹਣਾ ਸੀ, ਵੀਡੀਓ ਮੈਂ ਹੋਰ ਬਣਾਉਣੀ ਸੀਗੀ ਮੁਰਗਿਆਂ ਕੁੱਕੜੀਆਂ ਤੇ। ਚਲੋ ਠੀਕ ਆ, ਧੰਨਵਾਦ, ਸ਼ੁਕਰੀਆ।